ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਨੂੰ ਨਾ ਕੱਲ੍ਹ ਮੈਸੇਜ ਆਇਆ, ਆਪਾਂ ਲੋਨ ਬਾਰੇ ਵੀਡੀਓ ਪਾਈ ਸੀ ਜਿਵੇਂ, ਉਹਦੇ 'ਚ ਮੈਸੇਜ ਆਇਆ, ਕਮੈਂਟ ਕੀਤਾ ਕਈਆਂ ਨੇ ਵੀ ਪੰਜ ਪਸ਼ੂਆਂ ਤੇ ਕਿੰਨੇ ਦਾ ਲੋਨ ਮਿਲਦਾ, ਕਿ ਵਾਹਨ ਦੇ ਨੰਬਰ ਤੋਂ ਕਿੰਨੇ ਕਿਵੇਂ। ਉਹ ਮੈਂ ਤੁਹਾਨੂੰ ਵੀਰੇ ਸਾਰਾ ਕੁਝ ਦੱਸਿਆ ਹੋਇਆ ਵਿੱਚ, ਬਾਕੀ ਦੁਬਾਰਾ ਫੇਰ ਦੱਸ ਦਿੰਦੀ ਹਾਂ ਵੀ ਇੱਕ ਪਸ਼ੂ ਤੇ 70,000 ਰੁਪਏ ਮਿਲਦਾ, ਠੀਕ ਹੈ। ਉਹ 'ਚੋਂ 7,000 ਬੈਂਕ ਕੱਟ ਲੈਂਦੀ ਹੈ ਆਪਦੀ ਤਰਫੋਂ ਤੇ ਆਪਾਂ ਨੂੰ 63,000 ਹੀ ਮਿਲਦਾ ਹੈਗਾ। ਉਹ ਆਪਾਂ ਨੂੰ ਭਰਨੇ ਪੈਂਦੇ ਨੇ, ਜਾਣੀ ਓਨੇ 7,000 ਇੱਕ ਪਸ਼ੂ ਦਾ ਆਪਾਂ ਨੂੰ ਵਿੱਚ ਭਰਨਾ ਪੈਂਦਾ ਹੈਗਾ ਉੱਥੇ ਬੈਂਕ 'ਚ। ਤੇ ਬਾਕੀ ਜਦੋਂ ਤੁਸੀਂ ਬੈਂਕ 'ਚ ਜਾਓਗੇ, ਉਹ ਤੁਹਾਨੂੰ ਜਾਣਕਾਰੀ ਦੇ ਦੇਣਗੇ ਕੁਛ। ਜਿੰਨੀ ਕੁ ਮੈਨੂੰ ਪਤਾ, ਉਨੀ ਕੁ ਨੌਲੇਜ ਮੈਂ ਤੁਹਾਨੂੰ ਦੇ ਦੇਣੀ ਆ। 63,000 ਇੱਕ ਪਸ਼ੂ ਦਾ ਮਿਲਦਾ ਹੈਗਾ, ਠੀਕ ਹੈ। ਤੇ ਤੁਸੀਂ ਹਿਸਾਬ ਲਾ ਲਓ ਵੀ ਤੁਹਾਨੂੰ ਪੰਜ ਪਸ਼ੂਆਂ ਤੇ ਕਿੰਨੇ ਮਿਲ ਜਾਣਗੇ, ਠੀਕ ਹੈ। ਤੇ ਉਹਦਾ ਮੰਨ ਕੇ ਚੱਲੋ 3.5, 3.65 ਵਾਂਗੂ ਇੰਨਾ ਕੁ ਮਿਲ ਜੂ ਤੁਹਾਨੂੰ ਪੰਜ ਪਸ਼ੂਆਂ ਤੇ। ਤੇ ਬਾਕੀ ਸਬਸਿਡੀ ਆਹ ਵੀ ਮੰਨ ਕੇ 25 ਲੱਖ ਦੇ ਲੋਨ ਤੇ ਵੀਰੇ ਤੁਹਾਡੇ ਜ਼ਮੀਨ ਦੇ ਨੰਬਰ ਲੱਗਣਗੇ। 25, ਇੱਕ ਵੀਰ ਨੇ ਕਮੈਂਟ ਕੀਤਾ ਸੀ, ਕਹਿੰਦਾ 25 ਲੱਖ ਦਾ ਲੋਨ ਲੈਣਾ ਹੋਵੇ ਤਾਂ 25 ਲੱਖ ਦੇ ਲੋਨ ਤੇ ਵੀਰੇ ਤੁਹਾਡੇ ਜ਼ਮੀਨ ਦੇ ਨੰਬਰ ਲੱਗਣਗੇ। ਮੈਂ ਤੁਹਾਨੂੰ ਦੱਸਿਆ 10 ਲੱਖ ਤੱਕ ਦਾ ਜਦੋਂ ਆਪਾਂ ਲੋਨ ਲੈਣਾ, ਉਹਦੇ ਵਿੱਚ ਕੋਈ, ਇਹ ਮੁਦਰਾ ਯੋਜਨਾ 'ਚ ਆ ਜਾਂਦਾ ਹੈਗਾ ਤੇ ਇਹਦੇ 'ਚ ਕੋਈ ਉਹ ਨਹੀਂ ਲੱਗਦਾ ਹੈਗਾ, ਯਾਨੀ ਕੋਈ ਜ਼ਮੀਨ ਦੇ ਨੰਬਰ ਕੋਈ ਉਹਦੇ 'ਚ ਲੋੜ ਨਹੀਂ ਹੈਗੀ 10 ਲੱਖ ਤੱਕ। ਉਦੋਂ ਜਿਵੇਂ ਜਿਵੇਂ ਆਪਾਂ ਵੱਧ ਕਰਾਵਾਂਗੇ, ਫਿਰ ਤਾਂ ਆਪਾਂ ਨੂੰ ਦੇਣਾ ਹੀ ਪੈਂਦਾ ਹੈ ਨਾ ਪ੍ਰੂਫ ਜ਼ਮੀਨ ਦਾ ਵਿੱਚ ਨਾਲ, ਫਿਰ ਤਾਂ ਇਦੋਂ ਵੱਧ ਤਾਂ ਦੇਣਾ ਪੈਂਦਾ ਹੈਗਾ। ਤੇ ਬਾਕੀ ਸਬਸਿਡੀ ਹੈਗੀ ਹੈ 25% ਸਬਸਿਡੀ ਮਿਲਦੀ ਹੈਗੀ। ਜਦੋਂ ਲੋਨ ਆਪਾਂ ਕਿਸ਼ਤਾਂ ਭਰੀ ਜਾਂਦੇ ਹਾਂ, ਉਦੋਂ ਬਾਅਦ ਅੱਧ 'ਚੋਂ ਜੋ ਫਾਰਮ ਭਰ ਕੇ ਦੁਬਾਰਾ ਫਾਰਮ ਉੱਥੇ ਹੀ ਫੇਰ ਭਰਨੇ ਪੈਂਦੇ ਨੇਗੇ। ਉਹ ਤੁਹਾਨੂੰ ਜਿਵੇਂ ਮੈਨੇਜਰ ਦੱਸ ਦੂਗੀ, ਬੈਂਕ 'ਚ ਜਦੋਂ ਆਪਾਂ ਲੋਨ ਕਰਾਵਾਂਗੇ, ਤੁਹਾਨੂੰ ਸਾਰਾ ਕੁਝ ਦੱਸ ਦੇਣਗੇ। ਤੇ ਬਾਕੀ ਮੈਂ ਤੁਹਾਨੂੰ ਇਹ ਕਹਿਣੀ ਆ ਵੀ ਸਬਸਿਡੀ ਵੀਰੇ ਪੰਜ ਪਸ਼ੂਆਂ ਤੇ ਜਦੋਂ ਆਪਾਂ ਸਰਟੀਫਿਕੇਟ ਬਣਾ ਲਿਆ, ਲੋਨ ਇੱਕ ਵਾਰ ਹੀ ਮਿਲਣਾ ਹੈਗਾ, ਨਾ ਕਿ ਉਹ ਸਬਸਿਡੀ ਇੱਕ ਵਾਰ ਹੀ ਮਿਲਣੀ ਆ। ਲੋਨ ਆਪਾਂ ਦੋ ਵਾਰ ਵੀ, ਤਿੰਨ ਵਾਰ ਵੀ, ਕਿੰਨੀ ਵਾਰ ਵਰਤ ਕੇ ਦੁਬਾਰਾ ਦੁਬਾਰਾ ਕਰਾ ਸਕਦੇ ਹਾਂ, ਪਰ ਸਬਸਿਡੀ ਇੱਕ ਵਾਰੀ ਹੀ ਮਿਲੂਗੀ। ਤੇ ਇੱਕ ਵਾਰੀ ਆਪਾਂ ਜੇ ਇੱਕ ਵਾਰ ਲੈ ਲਈ, ਦੂਜੀ ਵਾਰ ਸਬਸਿਡੀ ਨਹੀਂ। ਭਾਵੇਂ ਘੱਟ ਲੋਨ ਪੰਜ ਪਸ਼ੂਆਂ ਦੇ ਕਰਾ ਕੇ ਲੈ ਲਓ, ਭਾਵੇਂ 10 ਤੇ ਲੈ ਲਓ, ਭਾਵੇਂ 20 ਤੇ ਲੈ ਲਓ, ਇੱਕ ਵਾਰੀ ਉਹ ਸਬਸਿਡੀ ਮਿਲਣੀ ਹੈਗੀ। ਤੇ ਉਹ ਤੁਸੀਂ ਆਪਦਾ ਵੇਖ ਲਿਓ। ਮੈਨੂੰ ਕਮੈਂਟ ਆਏ, ਮੈਨੂੰ ਐਂ ਸੀ ਵੀ ਚਲੋ ਮੈਂ ਰਿਪਲਾਈ ਦੇ ਦਿੰਦੀ ਹਾਂ। ਤੇ ਫਿਰ ਐਂ ਸੀ ਵੀ ਕਈ ਵੀਰ ਹੋਰਾਂ ਨੂੰ ਨਹੀਂ ਪਤਾ ਲੱਗਿਆ ਹੋਣਾ, ਚਲੋ ਪਤਾ ਲੱਗ ਜਾਂਦਾ ਹੈਗਾ ਦੱਸੇ ਤੋਂ। ਤੇ ਪੰਜ ਪਸ਼ੂਆਂ ਤੇ ਬਸ ਵੀ ਆਪਾਂ ਨੂੰ ਐਂ ਮੰਨ ਕੇ ਚੱਲੋ 63,000 ਇੱਕ ਪਸ਼ੂ ਤੇ ਮਿਲਦਾ ਹੈਗਾ, 7,000 ਆਪਾਂ ਨੂੰ ਪਸ਼ੂ ਦਾ ਜਮ੍ਹਾਂ ਕਰਾਉਣਾ ਪੈਂਦਾ ਉੱਥੇ, ਫਿਰ ਲੋਨ ਪਾਸ ਹੁੰਦਾ ਹੈਗਾ। ਜੇ ਕੋਈ ਥੋੜ੍ਹਾ ਮੋਟਾ ਡਾਊਟ ਹੋਇਆ ਕਿਸੇ 'ਚ ਤਾਂ ਦੁਬਾਰਾ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋਗੇ। ਠੀਕ ਹੈ ਜੀ, ਧੰਨਵਾਦ।